ਮਿੰਟੂ ਜੀ, ਗੱਲਬਾਤ ਆਪਾਂ ਕੱਲ੍ਹ ਵਾਲੀ ਗੱਲ ਤੋਂ ਹੀ ਸ਼ੁਰੂ ਕਰ ਲਈਏ, ਕਿਉਂਕਿ ਲੁਧਿਆਣੇ 'ਤੇ ਸਭ ਦੀਆਂ ਨਜ਼ਰਾਂ ਨੇ। ਪਹਿਲਾਂ ਤਾਂ ਇਹ ਸੀਗਾ ਕਿ ਵੋਟਾਂ ਦੀ ਪਰਸੈਂਟੇਜ ਕਿੱਥੇ ਜੇ ਪਹੁੰਚਦੀ ਆ, ਅਤੇ ਉਹ ਲੜਖੜਾ ਕੇ ਜੇ ਮਸਾਂ 55 51 ਉੱਥੇ ਜੇ ਕੰਮ ਰਹਿ ਗਿਆ, 51 51.5 ਕੁ ਪਰਸੈਂਟ ਕਹਿੰਦੇ ਵੀ ਵੋਟ ਪਈ। ਅਤੇ ਤੁਸੀਂ ਇੱਕ ਗੱਲ ਕਹੀ ਸੀ, ਜੇ 50 ਤੋਂ ਵੱਧ ਪੈ ਗਈ ਤਾਂ ਥੋੜ੍ਹੀ ਜਿਹੀ ਆਮ ਆਦਮੀ ਪਾਰਟੀ ਨੂੰ ਰਾਹਤ ਮਿਲ ਸਕਦੀ ਆ। ਅਤੇ ਉੱਥੇ ਜੇ ਹੁਣ ਆਪਾਂ ਬਾਹਲੀ ਵੀ ਨਹੀਂ ਕਹਿ ਸਕਦੇ ਕਿ ਮਤਲਬ 50 ਤੋਂ ਬਾਹਲੀ ਅੱਗੇ ਗਈ, ਨੇੜੇ ਜਿਹੇ ਖੜ੍ਹ ਗਈ ਆ। ਬਾਕੀ ਉੱਥੇ ਜਿਹੜਾ ਮਾਹੌਲ ਜਿਹਾ ਥੋੜ੍ਹਾ ਜਿਹਾ ਰਿਹਾ, ਤਲਖੀ ਵਾਲਾ ਹੀ ਰਿਹਾ ਵੈਸੇ ਕੁੱਲ ਮਿਲਾ ਕੇ। ਅਤੇ ਬਾਕੀ ਹੋਰ ਉੱਥੇ ਗਰਾਊਂਡ ਲੈਵਲ ਦੀਆਂ ਕੀ ਖਬਰਾਂ ਨੇ ਜੀ?
ਦੇਖੋ, ਇਹ ਚੀਜ਼ਾਂ ਤੇ ਕਾਮਨ ਆ, ਠੀਕ ਹੈ ਨਾ, ਕਿ ਮਸ਼ੀਨ ਖਰਾਬ ਹੋ ਗਈ, ਜਾਲੀ ਵੋਟ ਪੈ ਗਈ, ਇਹ ਤੇ ਸਾਡੇ ਇੰਡੀਆ 'ਚ ਕਾਮਨ ਚੀਜ਼ ਹੈ।
ਜੀ ਜੀ ਬਿਲਕੁਲ।
ਉੱਥੇ ਲੜਾਈ ਹੋ ਗਈ, ਉੱਥੇ ਝਗੜਾ ਹੋ ਗਿਆ। ਸਾਡੇ ਸਰ ਜਦੋਂ ਤੱਕ ਕੋਈ ਬੰਦਾ ਨਾ ਮਰੇ, ਕਿਸੇ ਸਿਰ 'ਚ ਮਧਾਣੀ ਚੀਰਾ ਨਾ ਪਵੇ, ਕਿਸੇ ਦਾ ਹੱਥ ਹੁੱਥ ਅੱਧ ਪਚੱਧਾ ਜਿਹਾ ਲਟਕਿਆ ਨਾ ਜਾਵੇ, ਉਦੋਂ ਤੱਕ ਕਹਿੰਦੇ ਆ ਕਿ ਚੋਣ ਅਮਨ ਅਮਾਨ ਨਾਲ ਨੇਪਰੇ ਚੜ੍ਹ ਗਈ।
ਹੂੰ ਹੂੰ ਬਿਲਕੁਲ ਗੱਲ ਸਹੀ ਤੁਹਾਡੀ।
ਠੀਕ ਹੈ ਨਾ ਜੀ?
ਖਾਸ ਕਰਕੇ ਸਰਪੰਚੀ ਵਾਲੀਆਂ ਚੋਣਾਂ 'ਚ ਤਾਂ ਅਸੀਂ ਬੜਾ ਕੁਛ ਵੇਖਿਆ, ਉਸ ਤੋਂ ਬਾਅਦ ਤੇ ਆਹ ਲੱਗਦਾ ਕਿ ਅਮਨ ਅਮਾਨ ਠੀਕ ਹੈ।
ਹਾਂਜੀ, ਇਹ ਤੋਂ ਵੀ ਜੇ ਤੁਸੀਂ ਪਿੱਛੇ ਚਲੇ ਜਾਓਗੇ, ਕਈ ਵੋਟਾਂ ਦੇ ਵਿੱਚ 5-7 ਕਤਲ ਹੋਏ ਆ।
ਹੂੰ
5-7 ਕਤਲ ਚੱਲਦੀ ਚੋਣ ਦੇ ਦੌਰਾਨ ਹੋ ਜਾਂਦੇ ਆ।
ਜੀ।
ਤਾਂ ਐਸੀ ਸਾਡੀ ਸੂਰਤ ਹਾਲ ਹੈ ਇਸ ਵੇਲੇ। ਬਾਕੀ ਹੁਣ ਦੇਖੋ, ਗੱਲਾਂ ਦੀ ਗੱਲ ਜਿਹੜੀ ਆ ਕਿ ਕੀ ਹੋਏਗਾ ਕੀ ਨਹੀਂ ਹੋਏਗਾ, ਜਿਵੇਂ ਤੁਸੀਂ ਵੋਟ ਪਰਸੈਂਟੇਜ ਨੂੰ ਆਧਾਰ ਬਣਾਇਆ, ਕਿਉਂਕਿ ਕੱਲ੍ਹ ਆਪਾਂ ਜਿਸ ਵੇਲੇ ਪ੍ਰੋਗਰਾਮ ਕਰ ਰਹੇ ਸੀ ਉਦੋਂ ਤੱਕ ਤੇ ਸ਼ਾਇਦ 30 ਕਿ 40% ਵੋਟ ਪੋਲ ਹੋਈ ਸੀ, ਤੇ ਇੱਦਾਂ ਲੱਗਦਾ ਸੀਗਾ ਕਿ ਬਾਈ ਬਿਲਕੁਲ ਹੀ ਰਹਿ ਗਿਆ ਕੰਮ।
ਜੀ। ਹੂੰ
ਹੁਣ ਇਹ ਆ ਕਿ ਚਲੋ 50 ਤੋਂ ਉੱਤੇ ਚਲੇ ਗਈ, ਲਗਭਗ ਕਹਿ ਲਓ 51 ਤੋਂ 52 ਦੇ ਵਿਚਾਲੇ।
ਜੀ।
ਵੈਸੇ ਇਹ 28 ਸਾਲਾਂ ਦਾ ਲੋਐਸਟ ਵੋਟ ਪੋਲ ਹੈ, ਲੋਐਸਟ ਯਾਨੀ ਸਭ ਤੋਂ ਘੱਟ
ਹੂੰ ਜੀ। ਕੁੱਲ ਮਿਲਾ ਕੇ ਅੱਧ ਕੁ ਜਿਹੇ 'ਤੇ ਹੀ ਨਿਬੜ ਗਿਆ ਐਂ ਕਹਿ ਲਓ।
ਤਿੰਨ ਦਹਾਕਿਆਂ ਦਾ। 1,74,000 ਟੋਟਲ ਵੋਟ ਆ, ਤਾਂ ਉਹਦਾ 50% ਤੁਸੀਂ ਬਣਾ ਲਓ, ਕਿੰਨਾ ਬਣੇਗਾ?
ਹੂੰ ਜੀ।
ਅੱਧ।
ਹੂੰ ਜੀ।
ਠੀਕ ਹੈ ਨਾ ਜੀ? ਸੋ ਮੈਂ ਇਸੇ ਕਰਕੇ ਕਹਿ ਰਿਹਾ ਸੀਗਾ ਕਿ ਭਾਈ ਦੋ ਇਹ ਚੀਜ਼ਾਂ ਹੁੰਦੀਆਂ, ਅੱਧਾ ਗਲਾਸ ਖਾਲੀ ਹੁੰਦਾ, ਅੱਧਾ ਭਰਿਆ ਹੁੰਦਾ। ਮੈਨੂੰ ਲੱਗ ਰਿਹਾ ਸੀਗਾ ਕਿ ਜੇ ਬਿਲਕੁਲ ਹੀ ਥੱਲੇ ਰਹਿ ਜਾਂਦੀ ਆ ਇਹਨਾਂ ਦੀ ਵੋਟ ਪੋਲ, ਤਾਂ ਫਿਰ ਆਮ ਆਦਮੀ ਪਾਰਟੀ ਵਾਸਤੇ ਖਤਰਾ ਹੋਏਗਾ।
ਜੀ। ਹੂੰ
ਪਰ ਚਲੋ ਹੁਣ ਠੀਕ ਠਾਕ ਹੈ ਹਾਲਾਤ ਦੇ ਮੁਤਾਬਕ, ਜੂਨ ਦੀਆਂ ਛੁੱਟੀਆਂ, ਜਿੱਦਾਂ ਗਰਮੀ, ਥੋੜੀ ਨੀਰਸਤਾ, ਤਾਂ ਥੋੜੀ ਹੁਣ ਕਹਿ ਲਓ ਕਿ ਤਰਵਾਸ ਹੋ ਸਕਦੀ ਹੈ ਇਸ ਪੱਖ ਤੋਂ।
ਹੂੰ ਹੂੰ ਜੀ ਜੀ।
ਬਾਕੀ ਚਲੋ ਨਤੀਜਾ ਤੈਅ ਕਰੇਗਾ ਕਿ ਕੀ ਹੁੰਦਾ ਕੀ ਨਹੀਂ ਹੁੰਦਾ। ਗੱਲਾਂ ਇੱਕ ਦੋ ਕਰਦਾ ਮੈਂ। ਹੁਣ ਵੱਡੀ ਗੱਲ ਹੈ ਕਿ ਲੁਧਿਆਣਾ ਕਿੱਧਰ ਨੂੰ ਜਾਣਾ।
ਹੂੰ
ਲੁਧਿਆਣਾ ਵੈਸੇ ਨਾ ਕਿ ਚੇਤਾ ਆ ਜਾਂਦਾ ਮੈਨੂੰ ਲੁਧਿਆਣੇ ਸ਼ਹਿਰ ਤੋਂ, ਇੱਕ ਨਾ ਬੜਾ ਪੁਰਾਣਾ ਸਿੰਗਰ ਹੁੰਦਾ ਸੀਗਾ ਜੱਜ ਸ਼ਰਮਾ, ਉਹਦਾ ਨਿੱਕਾ ਨਾਂ ਸੀ ਜੱਜਾ।
ਤੇ ਅਸੀਂ ਉਹਨੂੰ ਕੱਬਾ ਕਹਿੰਦੇ ਹੁੰਦੇ ਸੀ।
ਜੀ।
ਉਹਨੇ ਗਾਣਾ ਗਾਇਆ, ਉਹ ਲੁਧਿਆਣੇ ਤੇ ਗਾਣੇ ਗਾਈ ਜਾਂਦਾ ਹੁੰਦਾ ਸੀ, ਕੱਲ ਰਾਤ ਗੁਜ਼ਾਰੀ ਮੈਂ ਸੱਜਣਾ ਸ਼ਹਿਰ ਤੇਰੇ ਲੁਧਿਆਣੇ। ਤੇ ਇੱਕ ਵਾਰੀ ਉਹਨੇ ਇਹ ਗਾਤਾ, ਕਹਿੰਦਾ ਜਾਂ ਤੇ ਰੱਬ ਮੈਨੂੰ ਚੱਕ ਲੈ ਜਾਂ ਚੱਕ ਲੈ ਤੇਰਾ ਲੁਧਿਆਣਾ। ਮੈਂ ਕਿਹਾ ਅਸੀਂ ਉਹਨੂੰ ਉਹਦਾ ਨਾਂ ਹੀ ਰੱਖਤਾ ਸੀ ਕੱਬਾ।
ਵਾਹਿਗੁਰੂ ਜੀ।
ਹੁਣ ਗੱਲ ਇਹ ਆ ਕਿ ਵੀ ਲੁਧਿਆਣੇ ਦਾ ਜਿਹੜਾ ਮਸਲਾ, ਚਲੋ ਇੱਕ ਵੇਲੇ ਆਪਾਂ ਮੰਨ ਲਈਏ ਕਿ ਠੀਕ ਆ, ਆਮ ਆਦਮੀ ਪਾਰਟੀ ਨੂੰ ਧਰਵਾਸ ਕਹਿ ਲਓ ਜਾਂ ਇੱਕ ਸੱਤਾਧਾਰੀ ਧਿਰ ਹੋਣ ਦਾ ਐਜ ਕਹਿ ਲਓ ਹੈਗਾ, ਠੀਕ ਹੈ ਨਾ।
ਜੀ ਜੀ।
ਪਰ ਇਹਦੇ ਵਿੱਚ ਇੱਕ ਦੋ ਚੀਜ਼ਾਂ ਹੋਰ ਹੈਗੀਆਂ ਨੇ ਸੁਖਮ ਸਾਹਿਬ, ਜੋ ਇਸ ਨਤੀਜੇ ਨੂੰ ਆਮ ਆਦਮੀ ਪਾਰਟੀ ਦੀ ਜਿੱਤ ਤੋਂ ਬਾਅਦ ਵੀ, ਮੰਨ ਲਓ ਆਮ ਆਦਮੀ ਪਾਰਟੀ ਜਿੱਤਦੀ ਹੈ, ਹਾਲਾਂਕਿ 23 ਤੱਕ ਆਪਾਂ ਉਡੀਕ ਕਰਦੇ ਹਾਂ, ਫਰਜ਼ ਕਰੋ ਆਮ ਆਦਮੀ ਪਾਰਟੀ ਜਿੱਤ ਵੀ ਜਾਂਦੀ ਹੈ, ਤਦ ਵੀ ਤੁਹਾਡੇ ਵਾਸਤੇ ਇਸ ਨਤੀਜੇ 'ਚ ਬਹੁਤ ਕੁਝ ਹੋਏਗਾ।
ਜੀ। ਹੂੰ।
ਤੇ ਸਭ ਤੋਂ ਵੱਡੀ ਗੱਲ ਜਿਹੜੀ ਹੈ ਨਾ ਸਰ, ਇਹ ਹੋਏਗੀ ਕਿ ਦੂਜੇ ਨੰਬਰ ਤੇ ਫਿਰ ਕੌਣ ਰਹਿੰਦਾ ਹੈ।
ਜੀ ਬਿਲਕੁਲ।
ਜੇ ਦੂਜੇ ਨੰਬਰ ਤੇ ਭਾਜਪਾ ਆ ਜਾਂਦੀ ਹੈ ਤਾਂ ਸਮਝ ਲਓ ਮਾਮਲਾ ਗੜਬੜ ਹੈ ਕਾਂਗਰਸ ਦਾ।
ਹੂੰ।
ਇਹ ਬਹੁਤ ਵੱਡਾ ਇਫੈਕਟ ਹੋਊਗਾ ਸਰ।
ਬਿਲਕੁਲ, ਉਹਨਾਂ ਦੇ ਅੱਗੇ ਆਉਣ ਦੇ ਚਾਂਸ ਵੱਧ ਜਾਣਗੇ, ਇਹਨਾਂ ਦੇ ਹੋਰ ਪਿੱਛੇ ਜਾਣ ਦੇ।
ਮੈਂ ਤੁਹਾਨੂੰ ਦੱਸਦਾ ਕਿ ਉਹ ਤੁਹਾਡੇ ਲਈ ਇਹ ਵੀ ਇੱਕ ਚੀਜ਼ ਵੇਖਣਯੋਗ ਹੋਏਗੀ।
ਹੂੰ।
ਚਲੋ ਫਸਟ ਤੇ ਮੰਨ ਲਓ ਸੱਤਾਧਾਰੀ ਧਿਰ ਨੂੰ, ਹਾਲਾਂਕਿ ਮੇਰਾ ਇਹ ਮੰਨਣਾ ਕਿ ਜਦੋਂ ਤੱਕ ਨਤੀਜਾ ਨਹੀਂ ਆਉਂਦਾ, ਅੱਜ ਕੱਲ੍ਹ ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਵਾਪਰੀਆਂ ਨੇ ਕਿ ਪ੍ਰੈਡਿਕਸ਼ਨ ਬੜੀ ਮੁਸ਼ਕਲ ਹੋ ਗਈ ਹੈ ਕਿਸੇ ਵੀ ਵਿਸ਼ਲੇਸ਼ਕ ਜਾਂ ਸਿਆਸੀ ਮਾਹਰ ਵਾਸਤੇ।
ਜੀ ਜੀ ਜੀ।
ਬਟ ਜੇ ਤੁਸੀਂ ਆਂਕੜੇ ਦੇਖੋਗੇ, ਗੱਲ ਤੇ ਆਂਕੜਿਆਂ ਤੇ ਜਾਂਦੀ ਹੈ ਨਾ, ਕਿ ਗੋਗੀ ਜੀ ਨੇ ਵੋਟਾਂ ਹਾਸਲ ਕੀਤੀਆਂ ਸੀ 40,443 22 'ਚ, ਪਰ ਆਸ਼ੂ ਉਸ ਦੇ ਬਾਵਜੂਦ 32,931, ਲਗਭਗ 33,000।
ਹੂੰ। ਹੂੰ। ਹੂੰ ਹੂੰ।
ਫਰਕ ਕਿੰਨਾ? ਲਗਭਗ 7,500 ਦਾ।
ਜੀ।
ਪਰ ਉਸ ਤੋਂ ਬਾਅਦ ਫਿਰ ਭਾਜਪਾ ਜਿਹੜੀ ਹੈ, ਭਾਜਪਾ ਲੈ ਜਾਂਦੀ ਆ 45,000 ਵੋਟ ਲੋਕ ਸਭਾ ਵੇਲੇ ਇਸ ਸੈਗਮੈਂਟ 'ਚੋਂ।
ਕਿਆ ਬਾਤ। ਹੂੰ।
ਫਰਜ਼ ਕਰੋ ਜੇ ਭਾਜਪਾ ਆਪਣਾ ਵੋਟ ਬੈਂਕ ਉਹ ਰਿਟੇਨ ਕਰ ਲੈਂਦੀ ਹੈ ਫੇਰ, ਜੇ ਆਸ਼ੂ ਖੜਕਾ ਦੜਕਾ ਕਰਕੇ ਕੋਈ 2-4 ਹਜ਼ਾਰ ਵਧਾ ਗਿਆ ਫੇਰ, ਤੇ ਜੇ ਆਮ ਆਦਮੀ ਪਾਰਟੀ ਵਾਲਿਆਂ ਨੇ 40 ਕੁ ਹਜ਼ਾਰ ਕਰ ਲਈ ਤੇ ਤਦ ਵੀ ਉਹਨਾਂ ਦਾ ਬੇੜਾ ਪਾਰ ਆ।
ਜੀ। ਫਿਰ ਤੇ ਹੂੰ। ਜੀ।
ਸੋ ਸਾਰਿਆਂ ਵਾਸਤੇ ਮੌਕਾ ਉਹ ਤੇ ਹੈ, ਪਰ ਮੇਰੇ ਲਈ ਇੰਟਰਸਟਿੰਗ ਚੀਜ਼ ਇਹ ਹੋਏਗੀ ਕਿ ਕਾਂਗਰਸ ਭਾਜਪਾ ਇਹਨਾਂ ਦੋਨਾਂ ਦਾ ਕੀ ਹਿਸਾਬ ਕਿਤਾਬ ਰਹੇਗਾ, ਠੀਕ ਹੈ ਨਾ।
ਜੀ। ਕਿਉਂਕਿ ਅਗਲੇ ਟਾਈਮ ਵਾਸਤੇ ਵੀ ਤਾਂ ਆਪਾਂ ਸੋਚ ਸਕਦੇ ਹਾਂ ਨਾ, ਫਿਰ ਉਹਦਾ ਵੀ ਤੈਅ ਹੁੰਦਾ।
ਆਮ ਆਦਮੀ ਹਾਂਜੀ ਬਿਲਕੁਲ, ਹਾਲੇ ਆਮ ਆਦਮੀ ਪਾਰਟੀ ਦੀ ਗਵਰਨਮੈਂਟ ਤੇ ਹੈਗੀ ਹੈ ਨਾ, ਉਹਨਾਂ ਨੇ ਹਾਲੇ ਇੱਕ ਲੰਮਾ ਸਮਾਂ ਚੱਲਣਾ ਹੈ, ਪਰ ਬਾਅਦ ਦਾ ਜਿਹੜਾ ਪਰਾਦ੍ਰਿਸ਼ ਬਣਨਾ ਹੈ, ਜੋ ਵੀ ਦ੍ਰਿਸ਼ਟਾਂਤ ਅਸੀਂ ਦੇਖਾਂਗੇ ਤਾਂ ਉਹਦਾ ਕਿਤੇ ਨਾ ਕਿਤੇ ਝਲਕਾਰਾ ਜਿਹੜਾ ਸਪਸ਼ਟ ਤੌਰ ਤੇ ਸਾਨੂੰ ਥੋੜਾ ਵੇਖਣ ਨੂੰ ਮਿਲੇਗਾ ਜੀ।
ਜੀ। ਹੂੰ। ਜੀ ਜੀ ਬਿਲਕੁਲ ਮਿੰਟੂ ਜੀ। ਖੈਰ, ਬਹੁਤ ਬਹੁਤ ਸ਼ੁਕਰੀਆ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਮੰਨੂ ਜੀ ਕਹਿ ਰਹੇ ਨੇ ਕਿ 45,000 ਵਿੱਚੋਂ 25,000 ਆਸ਼ੂ ਦੀ ਸੀ 2024 ਚ ਲੋਕ ਸਭਾ ਦੇ ਵਿੱਚ।
ਇਹ ਵੀ ਇੰਟਰਸਟਿੰਗ ਗੱਲ ਹੈ, ਇਹ ਵੀ ਇੰਟਰਸਟਿੰਗ ਹੈ ਕਿ ਹੁਣ ਕਿੱਧਰ ਕਿੱਧਰ ਨੂੰ ਜਾਂਦੀ ਹੈ ਬਈ।
ਹੂੰ।
ਉਹ ਪਹਿਲਾਂ ਫਿਰ ਜਿਹੜੀ ਇਹਨਾਂ ਦੀ 66,627 ਸੀਗੀ 2017 ਚ, ਉਹ ਫਿਰ ਇਹਦਾ ਮਤਲਬ ਗੋਗੀ ਨੂੰ ਗਈ।
ਜੀ।
ਹੁਣ ਗੋਗੀ ਵਾਲੀ ਕਿੱਧਰ ਨੂੰ ਗਾਂਹ ਟੁੱਟ ਕੇ ਜਾਂਦੀ ਹੈ। ਇੰਟਰਸਟਿੰਗ ਹੈ ਨਾ, ਮੈਂ ਉਹੀ ਕਹਿ ਰਿਹਾ ਕਿ ਸਾਰਿਆਂ ਵਾਸਤੇ ਮੌਕਾ ਤੇ ਹੈ।
ਹੂੰ। ਜੀ ਜੀ।
ਜਿੱਦਾਂ ਇੱਕ ਅੰਕੜਾ ਹੋਰ ਦੇ ਰਹੇ ਸੀਗੇ ਸ਼ਾਇਦ ਗੁਰਲਾਲ ਜੀ ਕਿ ਬਈ 25,000 ਜਿਹੜਾ ਲੈ ਗਿਆ ਉਹ ਵੀ ਜਿੱਤ ਸਕਦਾ ਹੈ।
ਜਿੱਤ ਸਕਦਾ, ਬਿਲਕੁਲ ਬਿਲਕੁਲ।
ਇੰਟਰਸਟਿੰਗ ਹੈ ਨਾ, ਤਾਂ ਹੀ ਆਪਾਂ ਕੱਲ ਕਿਹਾ ਸੀਗਾ ਕਿ ਬਈ ਫਾਈਟ ਤਾਂ ਤਕੋਨੀ ਛੱਡੋ, ਚੌਕੋਨੀ ਵੀ ਹੋ ਸਕਦੀ ਹੈ ਜੀ।
ਹੂੰ। ਜੀ ਜੀ। ਕਈ ਦੋਸਤ ਨੇ ਜੀ ਵੱਖਰੇ ਵੱਖਰੇ ਸਾਰਿਆਂ ਦੇ ਵਿਊਜ਼ ਨੇ। ਬੱਲੀ ਸਾਹਿਬ ਕਹਿ ਰਹੇ ਨੇ ਕਿ ਜਿਹੜੀ ਭਾਜਪਾ ਦੀ ਵੋਟ ਆ ਸਾਇਲੈਂਟ ਵੋਟ ਹੈ।
ਹਾਂ, ਮੈਂ ਤੇ ਕੱਲ ਤੁਹਾਨੂੰ ਗੱਲ ਦੱਸੀ ਸੀਗੀ ਕਿ ਭਾਜਪਾ ਵਾਲੇ ਇੰਨਾ ਰੌਲਾ ਨਹੀਂ ਪਾਉਂਦੇ, ਭਾਜਪਾ ਵਾਲੇ ਮਤਲਬ ਲੜਦੇ ਬਹਿਸਦੇ ਨਹੀਂ ਤੁਹਾਡੇ ਨਾਲ ਕਿ ਤੂੰ ਕਿਹਨੂੰ ਵੋਟ ਪਾਉਣੀ ਹੈ, ਮੈਂ ਤੈਨੂੰ ਪਾਉਣੀ ਹੈ, ਫਲਾਂ ਢਮਕਾ।
ਹੂੰ। ਜੀ। ਹੂੰ।
ਉਹਨਾਂ ਦਾ ਕੰਮ ਜਿਹੜਾ ਵਾਕਿਆ ਇਹਨਾਂ ਦੀ ਗੱਲ ਦਰੁਸਤ ਹੈ ਜੀ।
ਜੀ ਜੀ ਜੀ। ਪਿਛਲੀ ਵਾਰ ਨਾਲੋਂ ਕਹਿੰਦੇ ਬਈ 13% ਵੋਟਾਂ ਘਟੀਆਂ ਨੇ ਇਸ ਵਾਰੀ, ਅਤੇ ਜਿਵੇਂ ਤੁਸੀਂ ਕਹਿ ਰਹੇ ਵੀ ਲੋਐਸਟ ਪਰਸੈਂਟੇਜ ਹੈ, ਤਾਂ ਫਿਰ ਸੱਚੀ ਇਹ ਤਾਂ ਬਈ ਫਿਕਰਯੋਗ ਕੰਮ ਹੈ ਬਈ ਲੋਕਾਂ ਦਾ ਕਿਉਂ ਇੰਟਰਸਟ, ਕਿਉਂ ਰੁਚੀ ਇੰਨੀ ਘੱਟ ਰਹੀ ਹੈ। ਅਤੇ ਇੱਕ ਗੱਲ ਬੱਲੀ ਸਾਹਿਬ ਦੀ ਹੋਰ ਹੈ, ਕਹਿੰਦੇ ਵੀ ਲੱਗਦਾ 6 ਵਜੇ ਤੋਂ ਬਾਅਦ ਜਿਹੜੀ ਜਾਅਲੀ ਵੋਟ ਹੋਈ ਹੈ ਨਾ ਪੋਲ, ਉਹਨੇ ਕਹਿੰਦੇ ਪਰਸੈਂਟੇਜ ਵਧਾ ਤੀ ਹੈ, ਨਹੀਂ ਤੇ 45 48 ਰਹਿ ਜਾਣਾ ਸੀ।
ਨਹੀਂ ਦੇਖੋ, ਇੱਥੇ ਤੇ ਚਲੋ ਜਾਲੀ ਤਾਂ ਠੀਕ ਆ, ਕੁਛ ਦੋਸ਼ ਲੱਗਦੇ ਆ, ਪਰ ਹੁਣ ਉਹ 6 ਵਾਲਾ ਕੰਮ ਨਿਬੜ ਗਿਆ।
ਹੂੰ।
ਚੋਣ ਕਮਿਸ਼ਨ ਨੇ ਨਵਾਂ ਪੈਟਰਨ ਲਿਆਂਦਾ। ਮੈਂ ਤੁਹਾਡੀ ਜਾਣਕਾਰੀ ਹਿੱਤ ਦੱਸ ਦੇਵਾਂ ਕਿ ਹੁਣ ਜਿੱਦਾਂ ਹੀ ਮਤਲਬ ਕਿ ਵੋਟ ਓਵਰ ਹੋ ਜਾਊਗੀ, ਮਤਲਬ ਕਿ VOTING ਜਿਹੜੀ ਆ ਖਤਮ ਹੋ ਗਈ, ਡਨ ਹੋ ਗਿਆ ਕੰਮ, ਉਸ ਤੋਂ ਤੁਰੰਤ ਬਾਅਦ ਅੱਧੇ ਘੰਟੇ ਬਾਅਦ ਉਹਨਾਂ ਨੇ ਸਾਰੇ ਅੰਕੜੇ ਅਪਡੇਟ ਕਰ ਦੇਣੇ ਆ।
ਜੀ।
ਫਾਰਮ 17 ਕੱਟ ਕੇ ਸਾਰਿਆਂ ਦੇ ਸਾਈਨ ਕਰਾ ਕੇ ਐਪ 'ਚ ਅੰਕੜੇ ਭਰ ਦੇਣਗੇ।
ਜੀ ਜੀ। ਹੂੰ।
ਜਿੱਥੇ ਨੈਟਵਰਕ ਨਹੀਂ ਹੈਗਾ, ਤੁਸੀਂ ਵੀ ਸੁਣ ਲਓ, ਤੁਹਾਡੀ ਵੀ ਡਿਊਟੀ ਲੱਗ ਸਕਦੀ ਹੈਗਾ
ਜੀ ਜੀ।
ਕਿ ਜਿੱਥੇ ਮੰਨ ਲਓ ਨੈਟਵਰਕ ਨਹੀਂ ਹੈ, ਜਿਵੇਂ ਹੀ ਪੋਲਿੰਗ ਪਾਰਟੀ ਨੈਟਵਰਕ 'ਚ ਜਾਊਗੀ ਤਿਵੇਂ ਉਹਨਾਂ ਨੂੰ ਅੰਕੜੇ ਅਪਡੇਟ ਕਰਨੇ ਪੈਣਗੇ।
ਹੂੰ। ਇਹ ਤੇ ਜ਼ਰੂਰੀ ਸ਼ਰਤਾਂ ਹੋ ਗਈਆਂ ਹੁਣ ਤੇ।
ਉਹ ਹੁਣ ਰੌਲਾ ਬਹੁਤ ਪੈ ਗਿਆ ਸੀਗਾ ਨਾ ਵੀ 12% 15% ਤੱਕ ਵੀ ਅੰਕੜੇ ਕਿੱਦਾਂ ਜਿਹੜੇ ਆ ਉਹ ਵਧੀ ਤੁਰੇ ਜਾਂਦੇ ਨੇ।
ਹੂੰ ਹੂੰ ਵਧੀ ਜਾਂਦੇ ਆ, ਬਿਲਕੁਲ ਜੀ, ਬਿਲਕੁਲ ਬਿਲਕੁਲ। ਖੈਰ ਚਲੋ ਜੀ, ਇਸ ਖਬਰ ਤੋਂ ਥੋੜ੍ਹਾ ਜਿਹਾ ਅੱਗੇ ਚੱਲਦੇ ਹਾਂ, ਕਿਉਂਕਿ ਅਜੇ 2-3 ਦਿਨ ਹੋਰ ਆਪਾਂ ਚਰਚਾ ਕਰਨੀ ਇਹਨਾਂ ਚੀਜ਼ਾਂ 'ਤੇ, ਜਦੋਂ ਤੱਕ ਨਤੀਜਾ ਨਹੀਂ ਆਉਂਦਾ, ਅਤੇ ਉਸ ਤੋਂ ਬਾਅਦ ਫਿਰ ਨਤੀਜੇ ਤੋਂ ਬਾਅਦ ਕੀ ਨਤੀਜਾ ਆਉਂਦਾ ਉਹਦਾ ਵੀ ਆਪਾਂ ਦੇਖਣਾ। ਪੰਜਾਬੀ ਲੋਕ ਬਾਈ ਜੀ ਦੱਸ ਰਹੇ ਨੇ ਕਿ ਭਾਈ ਅਰੋੜਾ ਸਾਹਿਬ ਨੇ ਉੱਥੇ ਆਪਣਾ ਜ਼ੋਰ ਲਾਇਆ, ਜ਼ੋਰ ਤੇ ਕਾਫੀ ਲਾਇਆ ਕੱਲ੍ਹ ਭਾਈ ਆਸ਼ੂ ਸਾਹਿਬ ਦੀ ਪਤਨੀ ਤੇ ਉਹ ਵੀ ਆਹਮੋ ਸਾਹਮਣੇ ਸੀ।
ਦੇਖੋ ਜ਼ੋਰ ਉੱਥੇ, ਜ਼ੋਰ ਮੈਂ ਤੁਹਾਨੂੰ ਦੱਸ ਦੇਣਾ, ਮੈਂ ਤੁਹਾਨੂੰ ਦੱਸਿਆ ਸੀ ਨਾ ਉੱਥੇ ਪੈਸਾ ਬਹੁਤ ਲੜੇਗਾ। ਈ ਰਿਕਸ਼ਾ ਤੱਕ ਦਿੱਤੇ ਗਏ ਨੇ, ਇਨਵੈਟਰ ਤੱਕ।
ਹੂੰ।
ਜਦੋਂ ਇਹੋ ਜਿਹੀਆਂ ਚੀਜ਼ਾਂ ਤਾਂ ਹਿਸਾਬ ਲਾ ਲਓ ਫਿਰ
ਜੀ। ਪੈਸੇ ਦੀਆਂ ਹੀ ਖੇਡਾਂ ਨੇ ਕਹ ਲਓ, ਛੋਟੀਆਂ ਚੀਜ਼ਾਂ ਤੋਂ ਵੱਡੀਆਂ ਚੀਜ਼ਾਂ 'ਤੇ ਪਹੁੰਚ ਗਿਆ ਕੰਮ।
ਬਹੁਤ ਮੋਟਾ, ਮਤਲਬ ਕਿ ਇਹਦਾ ਮਤਲਬ ਹੈ ਕਿ ਜਿਹੜੀ ਲੋਅਰ ਮਿਡਲ ਕਲਾਸ ਤੱਕ ਦੀ ਵੋਟ ਆ, ਸ਼ਾਇਦ ਉਹਨੂੰ ਵੀ ਖੁਸ਼ ਕਰਨ ਦਾ ਯਤਨ ਕੀਤਾ ਗਿਆ ਜੀ।